ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਨੌਸ਼ਹਿਰਾ ਪੰਨੂਆਂ ਦੇ ਨਾਲ ਦੇ ਪਿੰਡ ਚੌਧਰੀਵਾਲਾ ਦੇ ਗੁਰਦੁਆਰਾ ਬਾਬਾ ਰਾਮ ਸਿੰਘ ਜੀ ਸ਼ਹੀਦ ਵਿਖੇ ਰਾਤ ਸਮੇਂ ਚੋਰ ਵੱਲੋਂ ਗੁਰੂ ਘਰ ਦੇ ਗੋਲਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਘਟਨਾ ਸਾਹਮਣੇ ਆਈ ਹੈ। ਮੌਕੇ ਘਟਨਾ ਸਥਾਨ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਚੋਰ ਨੂੰ ਜਲਦੀ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਹੈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਦੱਸਿਆ ਕਿ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਇੱਕ ਵਿਅਕਤੀ, ਜਿਸ ਨੇ ਮੂੰਹ ਬੰਨਿਆ ਸੀ, ਗੋਲਕ ਚੋਰੀ ਕਰਦਾ ਕੈਮਰੇ ਵਿੱਚ ਨਜ਼ਰ ਆ ਰਿਹਾ ਹੈ। ਪ੍ਰਸ਼ਾਸਨ ਤੋਂ ਸਾਡੀ ਮੰਗ ਹੈ, ਚੋਰ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਇਸ ਮੌਕੇ ਪਹੁੰਚੇ ਪੁਲਿਸ ਅਧਿਕਾਰੀ ਡੀਐਸਪੀ ਜਸਪਾਲ ਸਿੰਘ ਢਿੱਲੋਂ ਨੇ ਕਿਹਾ ਕਿ ਗ੍ਰੰਥੀ ਸਿੰਘ ਦੇ ਬਿਆਨ ਲੈ ਕੇ ਸੀਸੀਟੀਵੀ ਕੈਮਰੇ ਆਧਾਰ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਬੇਨਤੀ ਇੱਦਾਂ ਵੀ ਤਕਰੀਬਨ ਰਾਤ ਨੂੰ ਅਸੀਂ ਸਮਾਪਤੀ ਕਰਕੇ ਦਰਬਾਰ ਦੇ ਤਾਲੇ ਲਾ ਕੇ ਚਲੇ ਗਏ ਕਮਰੇ 'ਚ। ਸਵੇਰੇ ਆ ਕੇ ਤਕਰੀਬਨ ਅਸੀਂ ਸਾਢੇ ਕੁ ਤਿੰਨ ਵਜੇ ਮੈਂ ਦਰਬਾਰ ਖੋਲ੍ਹੀਦਾ ਵਾ ਅਤੇ ਉਦੋਂ ਦਰਬਾਰ ਦੇ ਤਾਲੇ ਟੁੱਟੇ ਹੋਏ ਸੀਗੇ। ਫਿਰ ਅਸੀਂ ਵੇਖਿਆ ਗੋਲਕ ਅੰਦਰੋਂ ਹੈ ਨਹੀਂ, ਗੋਲਕ ਚੁੱਕ ਕੇ ਲੈ ਗਿਆ ਕੋਈ ਸਿੰਘ। ਇੱਕੋ ਹੀ ਬੰਦਾ ਸਾਹਮਣੇ ਆਉਂਦਾ ਵਾ ਕੈਮਰੇ ਦੇ ਵਿੱਚ, ਰਿਕਾਰਡਿੰਗ ਦੇ ਵਿੱਚ, ਉਹਨੇ ਮੂੰਹ ਮਾ ਬੰਨਿਆ ਹੋਇਆ ਅਤੇ ਬਾਕੀ ਉਹਦਾ ਉਹਦੇ ਨੂੰ ਪਤਾ ਨਹੀਂ।
ਬੰਦੇ ਦੀ ਚਾਲ ਢਾਲ ਤੋਂ ਪਤਾ ਲੱਗਦਾ ਕਿੱਥੋਂ ਦਾ ਉਹ?
ਹੁਣ ਇਹ ਨਹੀਂ ਪਤਾ ਲੱਗਾ ਵੀ ਸਾਨੂੰ ਕੌਣ ਆ ਕੌਣ ਨਹੀਂ, ਇਹ ਤਾਂ ਹੁਣ ਬਾਅਦ 'ਚ।
ਕਿੰਨੀ ਕੁ ਵਿੱਚ ਰਕਮ ਹੋਊਗੀ?
ਮਾਇਆ ਕਿੰਨੀ ਕੁ ਹੋਊਗੀ ਵਿੱਚ?
ਮਾਇਆ ਕੋ ਹੁਣ ਵੇਖੋ ਮਹੀਨੇ ਕੁ ਹੋ ਗਿਆ ਗੋਲਕ ਖੋਲ੍ਹੇ ਨੂੰ, ਦਸ ਪੰਦਰਾਂ ਵੀਹ ਹਜ਼ਾਰ ਰੁਪਏ ਦੇ ਲਾਗੇ ਬੰਨੇ ਹੋਏਗਾ ਹੀ।
ਇਹੋ ਜਿਹੀਆਂ ਗੋਲਕਾਂ ਬੜੀਆਂ ਚੋਰੀ ਹੁੰਦੀਆਂ ਗੁਰਦੁਆਰਾ ਸਾਹਿਬਾਨਾਂ ਦੇ, ਜੋ ਕੀ ਇਹਦੇ ਵਾਸਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕੋਈ?
ਗੁਰੂ ਵੀਰ ਅਸੀਂ ਤਾਂ ਇਹੋ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਜਿੰਨਾ ਵੀ ਹੋ ਸਕੇ ਇਹਨੂੰ ਨਾਲ ਸੰਗਤ ਦੇ ਸਾਥ ਦੇਣ, ਸੰਗਤ ਵੀ ਸਾਥ ਦੇਵੇ, ਕਿਉਂਕਿ ਇਹ ਚੀਜ਼ਾਂ ਹੁਣ ਸਭ ਤੋਂ ਵੱਡੀ ਗੱਲ ਆ ਸਾਡੇ ਵਾਸਤੇ, ਬਹੁਤ ਨਮੋਸ਼ੀ ਵਾਲੀ ਗੱਲ ਵੀ ਆ ਅਤੇ ਘਾਟ ਵਾਲੀ ਵੀ ਗੱਲ ਆ। ਜੇ ਸਾਡੇ ਗੁਰੂ ਨੂੰ ਹੀ ਹੁਣ ਇੱਥੇ ਆ ਕੇ ਇਸ ਤੋਂ ਗਾੜੀ ਸਾਡੇ ਕੋਲ ਕੋਈ ਥਾਂ ਨਹੀਂ ਹੈਗਾ, ਅਤੇ ਕੋਸ਼ਿਸ਼ ਤਾਂ ਇਹ ਹੁੰਦੀ ਆ ਵੀ ਜਿਸ ਤਰ੍ਹਾਂ ਇਹੋ ਜਿਹੇ ਬੰਦੇ ਫੜੇ ਜਾਣ ਅਤੇ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਕੀ ਲੱਗਦਾ ਤੁਹਾਨੂੰ ਵੀ ਇਹੋ ਜਿਹੇ ਗੁਰੂ ਘਰਾਂ ਦੀ ਜਿਹੜੀਆਂ ਚੋਰੀਆਂ ਕਰਨ ਦੇ ਬਖਸ਼ੇ ਜਾਣਗੇ ਕਿਤੇ?
ਇਹ ਤਾਂ ਗੁਰੂ ਪਾਤਸ਼ਾਹ ਵੱਲੋਂ ਤਾਂ ਧੱਕੇ ਹੀ ਜਾਣੇ, ਕਈ ਪੀੜ੍ਹੀਆਂ ਨਰਕ ਨੂੰ ਜਾਣਗੀਆਂ, ਇੱਕ ਦੀ ਤੇ ਗੱਲ ਛੱਡੋ, ਇਹ ਤਾਂ ਬਖਸ਼ਿਆ ਕੀ ਜਾਣੇ। ਇੱਕੀ ਕੁਲਾਂ ਮਹਾਰਾਜ ਦੀ ਗੁਰਬਾਣੀ 'ਚ ਲਿਖਿਆ ਹੋਇਆ ਵੀ ਜੇ ਇੱਕ ਬ੍ਰਹਮ ਗਿਆਨੀ ਬਣੇ ਤਾਂ ਇੱਕੀ ਕੁਲਾਂ ਨਰਕ ਨੂੰ ਜਾ ਸਵਰਗ ਨੂੰ ਜਾ ਸਕਦੀਆਂ, ਅਤੇ ਜੇ ਇੱਕ ਇਹੋ ਜਿਹਾ ਨਰਕ ਪਾਵੇ ਤਾਂ ਉਹਦਾ ਕੀ ਇਰਾਦਾ ਤੁਹਾਡਾ ਪਰਿਵਾਰ ਸਮੇਤ ਉਹ ਵੀ ਨਰਕਾਂ ਨੂੰ ਹੀ ਜਾਣੇ ਆ। ਇਹ ਤਾਂ ਬੜੀ ਵੱਡੀ ਗੱਲ ਆ, ਪਰ ਹੁਣ ਦੇ ਮੁਤਾਬਕ ਜਿਹੜਾ ਆਪਾਂ ਨੂੰ ਬਹੁਤ ਘਾਟੇ ਵਾਲੀ ਗੱਲਾਂ ਵਾ ਇਹ, ਕਿਉਂਕਿ ਆਪਣੇ ਸੇ
ਕਿਸ ਤਰ੍ਹਾਂ ਲੱਗਦਾ ਸਰਕਾਰ ਕਹਿੰਦੀ ਸੀ ਬੜੀ ਅਸੀਂ ਇਮਾਨਦਾਰ ਜੀ ਇੱਧਰ ਦੀ ਸਰਕਾਰ ਤੇ ਅਸੀਂ।
ਵੀਰ ਹੁਣ ਕਈ ਤਾਂ ਜਾਂਦੇ ਆ ਸਰਕਾਰਾਂ, ਹੁਣ ਜਿੰਨਾ ਚਿਰ ਆਪਾਂ ਆ ਜ਼ਮੀਨ ਲੈਵਲ 'ਤੇ ਵੇਖਿਆ ਜਾਵੇ ਤਾਂ ਬਹੁਤ ਦਿਨੋਂ ਦਿਨ ਨੁਕਸਾਨ ਹੋਈ ਜਾਂਦਾ। ਸਾਡੇ ਪਿੰਡ 'ਚ ਹੀ ਬਹੁਤ ਨੁਕਸਾਨ ਚੁੱਕਿਆ, ਦੂਜੇ ਤੀਜੀ ਕੋਲ ਸਾਡੇ ਗੁਰਦੁਆਰਾ ਸਾਹਿਬ ਵੀ ਲਾਗੇ ਹੋਈ ਲੱਗੇ। ਪਹਿਲੇ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਨੁਕਸਾਨ ਹੋਇਆ ਸ਼ਹੀਦਾਂ ਦੇ ਸਥਾਨ 'ਤੇ, ਹੁਣ ਮੇਰੇ ਸਾਡੇ ਮਹੀਨਾ ਨਹੀਂ ਹੋਇਆ, ਵੀਹ ਕੁ ਦਿਨ ਦਾ ਫਰਕ ਹੋਣਾ ਵੱਧ ਤੋਂ ਵੱਧ।
ਪ੍ਰਸ਼ਾਸਨ ਆਇਆ, ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਤਾਂ ਅਸੀਂ ਇਹੋ ਬੇਨਤੀ ਕਰਦੇ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਾਨੂੰ ਇਹ ਬੰਦੇ ਦਾ ਪਤਾ ਕਰਕੇ ਦਿੱਤਾ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਸਾਡੇ ਗੁਰੂ ਘਰਾਂ ਵਾਸਤੇ ਵੱਧ ਤੋਂ ਵੱਧ ਸੇਫਟੀ ਹੈ ਜਿੰਨਾ ਵੀ ਹੋ ਸਕੇ ਨਾਲ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਇਹਨਾਂ ਨੂੰ।
ਮੇਰਾ ਪਿੰਡ ਹੈ ਜੀ ਅਤੇ ਨੌਸ਼ਹਿਰੇ ਦੇ ਆਪਣਾ ਬਾਹਰ ਬਾਰ ਗੁਰਦੁਆਰਾ ਹੈ ਅਤੇ ਇੱਥੇ ਗੁਰਦੁਆਰੇ ਦੇ ਵਿੱਚ ਆਪਣਾ ਰਾਤ ਨੂੰ ਸਵਾ ਕੁ ਬਾਰਾਂ ਵਜੇ ਦੀ ਵਾਰਦਾਤ ਆ। ਸੀ ਸੀ ਟੀ ਕੈਮਰੇ ਦੇ ਵਿੱਚ ਉਹ ਬੰਦਾ ਆਉਂਦਾ ਆ, ਮੂੰਹ ਬੱਧਾ ਅਤੇ ਆਣ ਕੇ ਉਹਨੇ ਜਿੰਦਰਾ ਤੋੜ ਕੇ ਆਪਣਾ ਜਿਹੜਾ ਉੱਥੋਂ ਗੋਲਕ ਜਿਹੜਾ ਚੱਕ ਕੇ ਲੈ ਗਿਆ।
ਇੱਧਰ।
ਤੇ ਪ- ਕਿੰਨੀ ਕੁ ਰਕਮ ਸੀ ਡਿਪਟੀ ਸਾਹਿਬ ਉਹ 'ਚ ਜਾਂ ਕੁਝ ਪਤਾ ਲੱਗਾ?
ਇਹਨਾਂ ਦੇ ਦੱਸਣ ਮੁਤਾਬਕ ਵੀ ਅੱਠ ਦਸ ਹਜ਼ਾਰ ਰੁਪਏ ਦੇ ਕਰੀਬ ਹੈ।
ਕੀ ਕਾਰਵਾਈ ਕੀਤੀ ਜੀ ਸਰ?
ਬਸ ਇਹਨਾਂ ਦਾ ਬਿਆਨ ਲਿਖ ਕੇ ਤੇ ਫਿਰ ਦਰਜ ਕਰਦੇ ਹਾਂ ਤੇ।